It's India versus Australia, first O D I one day international match, Perth, Australia 'ਚ ਖੇਡਿਆ ਜਾਣਾ ਜੀ। ਐਂਡ ਸੁਪਰ ਐਕਸਾਈਟਡ, ਮੈਂ ਬੜਾ ਐਕਸਾਈਟਡ ਹਾਂ ਇਸ ਮੈਚ ਨੂੰ ਲੈ ਕੇ, ਇਸ ਸੀਰੀਜ਼ ਨੂੰ ਖਾਸ ਤੌਰ ਤੇ ਲੈ ਕੇ, ਕਿਉਂਕਿ ਆਸਟ੍ਰੇਲੀਆ ਆਪਣੇ ਆਪ ਦੇ ਵਿੱਚ ਇੱਕ ਕੰਪਲੀਟ ਟੀਮ ਹੈਗੀ ਆ ਤੇ ਜਿਸ ਤਰ੍ਹਾਂ ਇੰਡੀਆ ਦੀ ਪਰਫਾਰਮੈਂਸਿਸ ਪਿਛਲੇ ਕੁਝ ਸਮੇਂ ਵਿੱਚ ਆਪਾਂ ਦੇਖੀਆਂ ਨੇ, ਚੈਂਪੀਅਨਸ ਆਬਵੀਅਸਲੀ ਹੈਗੇ ਨੇ ਉਹ ਟੀ ਟਵੰਟੀ ਦੇ, but O D I one day international ਦੇ ਵਿੱਚ ਵੀ ਹੁਣ ਉਹਨਾਂ ਕੋਲ ਟਾਈਮ ਹੈਗਾ ਬਦਲਾ ਲੈਣ ਦਾ। ਜਿਹੜਾ ਪਿੱਛੇ ਵਰਲਡ ਕੱਪ ਹੋਇਆ ਸੀ, one day international world cup, ਉਹਦੇ ਵਿੱਚ ਜਿਹੜੀ ਮਾਤ ਮਿਲੀ ਸੀਗੀ ਫਾਈਨਲ ਮੈਚ ਦੇ ਵਿੱਚ ਆਸਟ੍ਰੇਲੀਆ ਦੇ ਹੱਥੋਂ ਅਹਿਮਦਾਬਾਦ ਦੇ ਵਿੱਚ, ਅ, ਚੁੱਪ ਕਰਵਾਇਆ ਸੀਗਾ ਪੈਟ ਕਮਿੰਸ ਨੇ, ਤਾਂ ਉਸ ਚੁੱਪੀ ਦਾ ਜਵਾਬ ਜਿਹੜਾ ਹੈਗਾ ਇਸ ਸੀਰੀਜ਼ ਦੇ ਵਿੱਚ ਇੰਡੀਆ ਵਾਲੇ ਦੇ ਸਕਦੇ ਨੇ। ਕੀ ਵਾਕਈ ਦੇ ਸਕਦੇ ਨੇ? ਮੈਨੂੰ ਤਾਂ ਲੱਗਦਾ ਯਾਰ ਦੇ ਸਕਦੇ ਨੇ। ਟੱਕਰ ਜ਼ਬਰਦਸਤ ਹੋਊਗੀ, ਸੀਰੀਜ਼ ਵੀ ਜਿੱਤ ਕੇ ਲੈ ਜਾਣਗੇ ਇਹ ਵਨ ਡੇ। ਤਿੰਨ ਮੈਚ ਹੈਗੇ ਨੇ, ਤਿੰਨ ਓਡੀਆਈ ਮੈਚ ਨੇ ਤੇ ਤਿੰਨ ਜ਼ੀਰੋ ਨਾਲ ਲੈ ਕੇ ਆਉਣ ਤਾਂ ਫਿਰ ਸਵਾਦ ਵੱਖਰਾ ਹੀ ਆਉਣਾ ਹੈਗਾ। ਤੁਹਾਨੂੰ ਕੀ ਲੱਗਦਾ? ਐਂਡ ਖਾਸ ਤੌਰ ਤੇ ਸ਼ੁਭਮਨ ਗਿੱਲ ਦੇ ਲਈ ਬਹੁਤ ਟੈਸਟਿੰਗ ਟਾਈਮ ਹੈ ਇਹ, ਕਿਉਂਕਿ ਦੋ ਹਜ਼ਾਰ ਸਤਾਈ ਅ, ਜਿਹੜਾ ਅਪਕਮਿੰਗ ਦੋ ਹਜ਼ਾਰ ਸਤਾਈ ਦੇ ਵਿੱਚ ਵਰਲਡ ਕੱਪ ਆਉਣਾ ਹੈਗਾ, ਉਹਦੇ ਤਹਿਤ ਸ਼ੁਭਮਨ ਗਿੱਲ ਨੂੰ ਬਤੌਰ ਕਪਤਾਨ ਵੀ ਦੇਖਿਆ ਜਾਊਗਾ ਬੱਲੇਬਾਜ਼ ਬੱਲੇਬਾਜ਼ ਦੇ ਨਾਲ ਨਾਲ। ਸੋ ਅ, ਇਹ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਗੱਲ ਹੈ, ਇੱਕ ਨਵਾਂ ਨੀਂਹ ਪੱਥਰ ਰੱਖਿਆ ਜਾ ਰਿਹਾ ਹੈਗਾ ਇੱਕ ਕਪਤਾਨ ਦੇ, ਇੰਡੀਅਨ ਕ੍ਰਿਕਟ ਟੀਮ ਦੇ ਕਪਤਾਨ ਦੇ ਤੌਰ ਤੇ। ਸੋ ਉਹਨੂੰ ਆਪਣੀਆਂ ਦੁਆਵਾਂ ਭੇਜਿਓ ਯਾਰ ਫਾਜ਼ਿਲਕਾ ਦੇ ਸਾਡੇ ਗੱਭਰੂ ਨੂੰ, ਜਿਹੜਾ ਭਾਰਤ ਦਾ ਨਾਮ ਰੌਸ਼ਨ ਕਰ ਰਿਹਾ ਹੈ ਆਲਰੇਡੀ ਤੇ ਇੱਥੇ ਵੀ ਆਪਣਾ ਝੰਡਾ ਗੱਡ ਕੇ ਜਾਵੇ। ਬਾਕੀ ਰਹੀ ਗੱਲ ਰੋਕੋ, ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ, ਆਬਵੀਅਸਲੀ ਹਰ ਕੋਈ ਗੱਲ ਕਰੀ ਜਾਂਦਾ ਵੀ ਜੇ ਇਸ ਸੀਰੀਜ਼ 'ਚ ਪਰਫਾਰਮ ਕਰ ਗਏ ਤਾਂ ਦੋ ਹਜ਼ਾਰ ਸਤਾਈ ਦਾ ਵਰਲਡ ਕੱਪ ਵੀ ਖੇਡਣਗੇ, ਕਿਉਂਕਿ ਇਹ ਸੀਰੀਜ਼ ਬਹੁਤ ਵੱਡੀ ਹੈ, ਪਰਫਾਰਮੈਂਸਿਸ do matter ਤੇ ਅ, ਇਹ ਬਣਦੀ ਵੀ ਹੈਗੀ ਆ ਗੱਲ। So let's hope and fingers crossed ਕਿ ਇਹ ਦੋਨੋਂ ਛਾਣ ਤੇ ਇੱਕ ਘੈਂਟ ਕ੍ਰਿਕਟ ਜਿਹੜਾ ਹੈਗਾ ਯਾਰ ਸਾਨੂੰ ਓਵਰਆਲ ਘੈਂਟ ਕ੍ਰਿਕਟ ਦੇਖਣ ਨੂੰ ਮਿਲੇ। ਮੇਰੀ ਤਾਂ ਇਹੀ ਤਮੰਨਾ ਹੈਗੀ ਹੈ ਇਸ ਸੀਰੀਜ਼ ਨੂੰ ਲੈ ਕੇ। ਤੁਹਾਡਾ ਕੀ ਕਹਿਣਾ ਹੈਗਾ? ਅ, ਤੁਸੀਂ ਕਿਹੜੇ ਪੱਖੋਂ ਇਸ ਸੀਰੀਜ਼ ਨੂੰ ਦੇਖਦੇ ਪਏ ਹੈਗੇ ਹੋ, ਅ, ਜ਼ਰੂਰ ਦੱਸਿਓ। ਬਾਕੀ ਅਪਡੇਟ ਜਿਹੜੀਆਂ ਨੇ ਤੁਹਾਡੇ ਤੱਕ ਮਿੱਤਰੋ ਪਹੁੰਚਦੀਆਂ ਰਹਿਣਗੀਆਂ, ਉਹਦੀ ਚਿੰਤਾ ਨਹੀਂ ਆਪਾਂ ਨੇ ਕਰਨੀ ਹੈਗੀ। ਫਿਰ ਆਪਾਂ ਮਿਲਦੇ ਹਾਂ ਜੀ।